ਮਾਮਲਾ ਇਹਦਾ ਸਰ ਵੱਡੇ ਬ੍ਰਦਰ ਮੇਰੇ ਪੰਜਾਬ ਪੁਲਿਸ ਦੇ ਨੇ ਤਾਂ ਉਹਨਾਂ ਨੂੰ ਇੰਸਟਾਗ੍ਰam ਦੇ ਜ਼ਰੀਏ ਹੀ ਕੁੜੀ ਮਿਲੀ ਸੀ ਜਿਸ ਦੀ ਆਈਡੀ ਸੀਗੀ ਮਨਪ੍ਰੀਤ ਕੌਰ ਗਰੇਵਾਲ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੀ ਸੀ ਚਲੋ ਬ੍ਰਦਰ ਨਾਲ ਐਡ ਹੋ ਗਈ ਜੀ ਗੱਲਬਾਤ ਹੋਣ ਲੱਗ ਗਈ ਚਲੋ ਇੱਕ ਮੁਲਾਜ਼ਮ ਹੈ ਨਾ ਤਾਂ ਸਰ ਗੱਲਬਾਤ ਹੋਣ ਤੋਂ ਬਾਅਦ ਕੁਝ ਦਿਨ ਬੀਤੇ ਬ੍ਰਦਰ ਨੂੰ ਕਿਤੇ ਕਾਲ ਆਈਏ ਬ੍ਰਦਰ ਮੋਹਾਲੀ ਸੀਗੀ ਇਹ ਵੀ ਕੁੜੀ ਮੋਹਾਲੀ ਸੀਗੀ ਕਹਿੰਨੀ ਮੈਂ ਡਾਕ ਫੜਾਉਣ ਆਈ ਹੋਈ ਹਾਂ ਇੱਥੇ ਤਾਂ ਉਸ ਤੋਂ ਬਾਅਦ ਸਰ ਕੀ ਹੋਇਆ ਜੀ ਗੱਲਬਾਤ ਹੋ ਗਈ ਵੀ ਸਰ ਤੁਸੀਂ ਪਟਿਆਲੇ ਜਾਣਾ ਬ੍ਰਦਰ ਨੇ ਦੱਸਿਆ ਹਾਂਜੀ ਮੈਂ ਜਾ ਰਿਹਾ ਪਟਿਆਲੇ ਤਾਂ ਮੈਨੂੰ ਇਹਨੇ ਕਿਹਾ ਵੀ ਮਤਲਬ ਮੈਨੂੰ ਪਟਿਆਲਾ ਛੱਡ ਦਿਓ ਤੁਸੀਂ ਨਾ ਤੋਂ ਬਸ ਫੜ ਕੇ ਨਿਕਲ ਜੂਂਗੇ ਆਪਣੀ ਤਾਂ ਇੱਕ ਮਹਿਕਮੇ ਦੇ ਸੀ ਦੋਨੋਂ ਬ੍ਰਦਰ ਨੇ ਕਿਹਾ ਕੋਈ ਗੱਲ ਨਹੀਂ ਆ ਜਾਓ ਮੈਂ ਤੁਹਾਨੂੰ ਛੱਡ ਦਾਂਗਾ ਚਲੋ ਆਂਦੇ ਆਂਦੇ ਗੱਡੀ ਦੇ ਵਿੱਚ ਗੱਲਬਾਤ ਹੋਈ ਜੀ ਉਹਦੇ ਪੁੱਛਾ ਤਾਂ ਇਹਨੇ ਦੱਸਿਆ ਵੀ ਨਹੀਂ ਮੈਂ ਮੈਰਿਜ ਨਹੀਂ ਕਰਵਾਈ 2-3 ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਮੈਂ ਸੋਚਿਆ ਮੈਂ ਮੈਰਿਜ ਕਰਵਾਣੀ ਹੈ ਤਾਂ ਬ੍ਰਦਰ ਨੇ ਕਿਹਾ ਵੀ ਕਿੱਡੀ ਲੰਬੀ ਜ਼ਿੰਦਗੀ ਐਦਾਂ ਨਹੀਂ ਨਿਕਲਦੀ ਹੈਗੀ ਤੇ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡਾ ਰਿਸ਼ਤਾ ਕਰਵਾ ਦੇਣਾ ਤਾਂ ਇਹਨੇ ਕਿਹਾ ਕੋਈ ਗੱਲ ਨਹੀਂ ਵੀਰੇ ਮੈਂ ਤੁਹਾਨੂੰ ਸੋਚ ਕੇ ਦੱਸਾਂਗੇ ਕੁਝ ਦਿਨ ਬੀਤੇ ਤਾਂ ਜਿਹਦਾ ਮੈਸੇਜ ਆ ਤੁਸੀਂ ਐਦਾਂ ਉਦੋਂ ਕਿਸੇ ਰਿਸ਼ਤੇ ਦਾ ਜ਼ਿਕਰ ਕਰਦੇ ਸੀਗੇ ਬ੍ਰਦਰ ਨੇ ਕਿਹਾ ਵੀ ਹਾਂ ਮੇਰਾ ਭਰਾ ਹੈਗਾ ਛੋਟਾ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਨਾਂ ਨਾਲ ਗੱਲ ਕਰ ਲਵਾਂ ਤਾਂ ਮੈਂ ਤੁਹਾਨੂੰ ਆਈਡੀ ਸੈਂਡ ਕਰ ਦਾਂਗਾ ਬ੍ਰਦਰ ਦੀ ਤੁਸੀਂ ਗੱਲਬਾਤ ਕਰਕੇ ਦੇਖ ਲਓ ਜੇ ਤੁਹਾਨੂੰ ਸਹੀ ਲੱਗੇਗਾ ਤਾਂ ਆਪਾਂ ਅੱਗੇ ਗੱਲ ਤੋਰ ਲਾਂਗੇ ਤਾਂ ਬ੍ਰਦਰ ਨੇ ਮੇਰੀ ਆਈਡੀ ਸ਼ੇਅਰ ਕਰਤੀ ਇਹਨਾਂ ਨੂੰ ਸਾਡੀ ਗੱਲਬਾਤ ਹੋਣ ਲੱਗੀ ਜੀ ਇਸ ਤਰ੍ਹਾਂ ਕੁਝ ਦਿਨ ਸਾਡੀ ਗੱਲਬਾਤ ਹੋਈ ਉਸ ਤੋਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ ਗੱਲਬਾਤ ਚੱਲਦੀ ਰਹੀ ਜੀ ਕੰਟੀਨਿਊ ਮਹੀਨਾ 2 ਮਹੀਨੇ ਨਿਕਲ ਗਏ ਸਾਡੀ ਗੱਲਬਾਤ ਨੂੰ ਐਦਾਂ ਗੱਲ ਚੱਲਦੀ ਰਹੀ ਤਾਂ ਉਸ ਤੋਂ ਬਾਅਦ ਇਹ ਆ ਜੀ ਆਪਾਂ ਮਿਲਦੇ ਆ ਮਿਲ ਕੇ ਗੱਲਬਾਤ ਕਰਦੇ ਆ ਤਾਂ ਕਿ ਆਪਾਂ ਅਗੇਜਮੈਂਟ ਹੀ ਕਿਉਂ ਨਾ ਕਰਵਾ ਲਈਏ ਤਾਂ ਮੈਂ ਇਹਨੂੰ ਕਿਹਾ ਵੀ ਤੁਸੀਂ ਐਦਾਂ ਕਰੋ ਮੈਂ ਘਰੇ ਤਾਂ ਗੱਲ ਕੀਤੀ ਹੋਈ ਮਮੀ ਆਪਾ ਨਾਲ ਮਮੀ ਪਾਪਾ ਮੇਰੇ ਉਦੋਂ ਆਸਟ੍ਰੇਲੀਆ ਤੋਂ ਆਏ ਹੋਏ ਸੀ ਉਹਨਾਂ ਨੇ ਵਾਪਸ ਜਾਣਾ ਸੀਗਾ ਉਹ ਕਹਿੰਦੇ ਵੀ ਚੱਲ ਆਪਾਂ ਦੀਪ ਦਾ ਵਿਆਹ ਕਰਕੇ ਚੱਲ ਜਾਾਂਗੇ ਤਾਂ ਮੈਂ ਇਹਨੂੰ ਕਿਹਾ ਤੁਸੀਂ ਘਰੇ ਆ ਜਾਓ ਤੇ ਆਪਾਂ ਕੋਈ ਗੱਲ ਨਹੀਂ ਘਰੇ ਬਹਿ ਕੇ ਗੱਲ ਕਰ ਲਾਂਦੇ ਆ ਤੇ ਕੁੜੀ ਪਟਿਆਲੇ ਆਂਦੀ ਐ ਮਨਪ੍ਰੀਤ ਕੌਰ ਗਰੇਵਾਲ ਔਰ ਫ਼ਇਕਵਾਲ ਕੌਰ ਤਾਂ ਮੈਂ ਇਹਨੂੰ ਲੈ ਕੇ ਆਂਦਾ ਜੀ ਆਪਣੇ ਘਰੇ ਚਲੋ ਘਰੇ ਆ ਗਈ ਤਾਂ ਕਹਿੰਦੇ ਵੀ ਆਪਾਂ ਅਗੇਜਮੈਂਟ ਕਰ ਲਈਏ ਤਾਂ ਮੰਮੀ ਪਾਪਾ ਨੇ ਕਿਹਾ ਵੀ ਅਗੇਜਮੈਂਟ ਲਈ ਤੂੰ ਆਪਣੇ ਮੰਮੀ ਪਾਪਾ ਨੂੰ ਤਾਂ ਬਲਾ ਕੱਲ ਨੂੰ ਬੁਲਾ ਲਓ ਪਟਿਆਲੇ ਦੇ ਆਪਾਂ ਕਰ ਲੈਂਦੇ ਆ ਇਹਨੇ ਕਿਹਾ ਵੀ ਨਹੀਂ ਮੰਮੀ ਪਾਪਾ ਇੰਨੀ ਦੂਰ ਕਿੱਥੇ ਆਉਣਗੇ ਤਾਂ ਕੋਈ ਗੱਲ ਨਹੀਂ ਮੇਰੇ ਤੇ ਤੁਹਾਨੂੰ ਕੋਈ ਡਾਊਟ ਹੈ ਕਿ ਮੈਂ ਪੁਲਿਸ ਮੁਲਾਜ਼ਮ ਆ ਕੋਈ ਚੱਕਰ ਵਾਲੀ ਗੱਲ ਨਹੀਂ ਕਿ ਆਪ ਮੰਮੀ ਪਾਪਾ ਨੂੰ ਫਿਰ ਮਿਲ ਲਾਂਗੇ ਵਰਦੀ ਚਲੋ ਹਾਂਜੀ ਵਰਦੀ ਜੀ ਸੀਗੀ ਤਾਂ ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਸ਼ਗਨਾ ਦਾ ਸਮਾਨ ਲਿਆਂਦਾ ਜੋ ਵੀ ਹੁੰਦੀ ਹੈ ਫੁਲਕਾਰੀ ਹੋਗੀ ਜੀ ਇੱਕ ਮੁੰਦੀ ਸੀਗੀ ਜੋ ਵੀ ਸ਼ਗਨ ਪਾਇਆ 5100 ਸ਼ਗਨ ਸੀਗਾ ਜੋ ਵੀ ਰੀਤੀ ਰਿਵਾਜ ਸਰ ਹੁੰਦੇ ਆ ਹਾਂਜੀ ਉਹ ਅਸੀਂ ਕੀਤੇ ਜੀ ਸਾਰੇ ਉਸ ਤੋਂ ਬਾਅਦ ਚਲੋ ਅਗੇਜਮੈਂਟ ਹੋ ਗਈ ਤਾਂ ਥੋੜਾ ਟਾਈਮ ਨਿਕਲਿਆ ਘਰ ਜਾਦ ਨੇ ਵੀ ਗੱਲ ਕਰਾਓ ਪਹਿਲਾਂ ਮੈਂ ਘਰ ਜਾਣਾ ਕਿਸੇ ਨਾਲ ਇਹ ਘਰੇ ਗਈ ਮੈਂ ਕਰਵਾਨੀਆ ਗੱਲ ਉਸ ਤੋਂ ਬਾਅਦ ਇਹਨੇ ਕਿਹਾ ਜੀ ਵੇਟ ਕਰੋ ਥੋੜੀ ਦੇਰ ਭਾਬੀ ਠੀਕ ਨਹੀਂ ਹੈਗੇ ਮੈਂ ਕਰਵਾਨੀਆ ਗੱਲ ਰਾਤ ਨਿਕਲੀ ਭਾਬੀ ਦੀ ਡੈਥ ਹੋ ਗਈ ਕਹਿੰਨੀ ਭਾਬੀ ਡੈਥ ਹੋ ਗਈ ਸਾਡੇ ਘਰੇ ਤਾਂ ਦਾ ਰੋ ਰੋ ਬੁਰਾ ਅਸੀਂ ਸੋਚਿਆ ਵੀ ਚਲੋ ਸ਼ਗਨਾ ਦਾ ਕੰਮ ਹੈ ਗੱਲ ਕਰਦੇ ਚੰਗੇ ਵੀ ਨਹੀਂ ਲੱਗ ਰਹੇ ਉਹ ਸਾਰੇ ਕੁਝ ਦਿਨ ਬੀਤ ਗਏ ਫਿਰ ਇਹਨੇ ਆਪਣੇ ਜਿਹੜਾ ਇੱਕ ਬ੍ਰਦਰ ਆ ਦਾ ਇੱਕ ਬ੍ਰਦਰ ਜਿਹਨੇ ਦੱਸਿਆ ਸੀਗਾ ਡੈਥ ਹੋ ਗਈ ਪੁਲਿਸ ਮੁਲਾਜ਼ਮ ਸੀ ਇੱਕ ਜਿਹੜਾ ਹੈਗਾ ਸੀ ਘਰ ਉਹਦੇ ਸਾਲੇ ਦੀ ਵੀ ਡੈਥ ਕਰਤੀ ਜੀ ਕਿ ਉਹਦੇ ਸਾਲੇ ਦੀ ਡੈਥ ਹੋ ਗਈ ਆ ਇਦਾਂ ਹੀ ਕਰਦੇ ਕਰਾਂਦੇ ਆ ਜੀ ਕਦੀ ਦੋ ਤਿੰਨ ਕਦੀ ਫਿਰ ਤਾਈ ਮਾਰਤੀ ਜੀ ਕਦੀ ਫਿਰ ਤਾਈ ਦਾ ਮੁੰਡਾ ਮਾਰਤਾ ਜੀ ਜਦੋਂ ਮੇਰੇ ਘਰਦਿਆਂ ਨੇ ਕਹਿਣਾ ਵੀ ਅਸੀਂ ਉੱਥੇ ਆ ਰਹੇ ਨਹੀਂ ਤੁਸੀਂ ਹਜੇ ਨਹੀਂ ਆਣਾ ਇਹ ਹਾਂ ਬਹਾਨੇ ਆ ਇਦਾਂ ਹੀ ਕਰਦੇ ਕਰਦੇ ਆ 8 9 ਜੀ ਮਾਰਦੇ ਜੀ ਚਲੋ ਉਸ ਤੋਂ ਬਾਅਦ ਇਹਨੇ ਆਪਣੇ ਬ੍ਰਦਰ ਨਾਲ ਗੱਲ ਕਰਵਾਈ ਬ੍ਰਦਰ ਨੇ ਕਿਹਾ ਵੀ ਕਹਿੰਦੀ ਹਾਂ ਪਹਿਲਾਂ ਤਾਂ ਬ੍ਰਦਰ ਮੰਨਦੇ ਨਹੀਂ ਸੀ ਬ੍ਰਦਰ ਮੰਨ ਗਏ ਤੇ 1 ਮਈ ਦਾ ਬ੍ਰਦਰ ਵਿਆਹ ਨੂੰ ਕਹਿ ਰਿਹਾ ਉਸ ਤੋਂ ਬਾਅਦਾਂ ਜਿਹੜੀ ਇਹਦੀ ਭਾਬੀ ਡੈਥ ਹੋਈ ਸੀ ਕਹਿੰਦੀ ਵੀ ਬ੍ਰਦਰ ਦੀ ਵੀ ਮੈਰਿਜ ਕਰਨੀ ਫਿਰ ਬ੍ਰਦਰ ਨੂੰ ਰੋਟੀ ਕੌਣ ਦਊਗਾ ਬਣਾ ਕੇ ਉਹਦੀ ਵੀ ਇੱਕ ਮਤਲਬ ਕਹਿੰਦੀ ਵੀ ਮਤਲਬ ਮੇਰੇ ਨਾਲ ਹੀ ਕੁੜੀ ਡਿਊਟੀ ਕਰਦੀ ਹੈ ਰੂਪ ਨਾਮ ਹੈ ਕੁੜੀ ਦਾ ਮੇਰੀ ਇੱਕ ਵਾਰ ਇੱਕ ਜਾਂ ਦੋ ਵਾਰੀ ਗੱਲ ਹੋਈ ਜੀ ਉਹਨਾਂ ਨਾਲ ਰੂਪ ਨਾਲ ਤੇ ਇਹਦਾ ਰੂਪ ਨਾਲ ਮੈਰਿਜ ਕਰਨੇ ਆ ਕਹਿੰਦੀ ਵੀ ਇਹਦਾ 27 ਤਰੀਕ ਜੀ ਮੈਰਿਜ ਕਰਨੀ ਦੀ ਇੰਦੇਜ ਕਰਨੀ ਕਿ 1 ਤਰੀਕ ਦੀ ਆਪਾਂ ਕਰ ਲਾਂਗੇ ਤੇ 27 ਦੀ ਆਪਾਂ ਬ੍ਰਦਰ ਦੀ ਕਰਵਾ ਲਾਂਗੇ ਆਪਾਂ ਕਹੀ ਕੋਈ ਗੱਲ ਨਹੀਂ ਤਾਂ ਮੈਨੂੰ ਆ ਜੀ ਆਪਾਂ ਪ੍ਰੀ ਵੈਡਿੰਗ ਕਰ ਲਈਏ ਬ੍ਰਦਰ ਕਹਿ ਰਿਹਾ ਪ੍ਰੀ ਵੈਡਿੰਗ ਨੂੰ ਮੈਂ ਕੋਈ ਗੱਲ ਨਹੀਂ ਜੀ ਕਰ ਲੈਂਦਾ ਮੈਂ ਆਪਣੇ ਬ੍ਰਦਰ ਨਾਲ ਸਲਾਹ ਕੀਤੀ ਤਾਂ ਅਸੀਂ 26 ਤਰੀਕ ਦੀ ਨਾ ਪ੍ਰੀ ਵੈਡਿੰਗ ਰੱਖ ਲਈ 26 April 2024 ਦੀ ਨਾਬੇ ਹਵੇਲੀ 'ਚ ਅਸੀਂ ਬੁੱਕ ਕਰ ਲਿਆ ਸਾਰਾ ਕੁਝ ਤਾਂ ਸਵੇਰੇ ਜਦੋਂ ਅਸੀਂ ਇੱਥੋਂ ਚੱਲਣ ਲੱਗੇ ਤਾਂ ਬ੍ਰਦਰ ਨੇ ਮੈਨੂੰ ਕਹਿਆ ਕਹਿੰਦਾ ਵੀ ਪੁੱਛੋ ਚੱਲ ਪਏ ਨੇ ਉੱਥੋਂ ਕਿ ਨਹੀਂ ਫਾਜ਼ਿਲ ਕਰ ਦੋ ਮੈਂ ਫੋਨ ਕਰਿਆ ਦੀ ਕਹ ਉਹ ਕੁਝ ਥੋੜਾ ਟਾਈਮ ਮਰ ਬ੍ਰਦਰ ਦੀ ਤਬੀਅਤ ਸਹੀ ਨਹੀਂ ਹੈ ਉਹਦਾ ਬੀਪੀ ਬੜਾ ਵਧਿਆ ਹੋਇਆ ਤੇ ਅੱਜ ਦਾ ਆਪਾਂ ਕੈਨਸਲ ਹੀ ਰੱਖ ਦਿਆਂ ਕੱਲ ਨੂੰ ਕਰ ਲਾਂਗੇ ਆਪਾਂ ਆਪਾਂ ਕਹ ਜੀ ਕੋਈ ਗੱਲ ਨਹੀਂ ਦਿਨ ਨਿਕਲ ਗਿਆ ਜੀ ਮੈਂ ਸਿਰਸਿਰ ਕਾਲ ਕਰੀ ਸੀ 2 ਵਜੇ ਦਾ ਮੈਨੂੰ ਮੈਸੇਜ ਆਇਆ ਰੋਂਦੀ ਦਾ ਵੀ ਬ੍ਰਦਰ ਦੀ ਵੀ ਡੈਥ ਹੋ ਗਈ ਫਿਰ ਸਾਾਨੂੰ ਨਾ ਬ੍ਰਦਰ ਨੂੰ ਸ਼ੱਕ ਹੋ ਗਿਆ ਕਿ ਇੰਨੀਆਂ ਮੋਤਾਂ ਇਹਨੇ ਪਹਿਲਾਂ ਕਿਹਾ ਵੀ ਸਾਡੇ ਨਾ ਘਰੇ ਕੋਈ ਜਗ੍ਹਾ ਹੈ ਕਿਸੇ ਪੀਰ ਦੀ ਇਹ ਸਾਡੇ ਘਰ ਦੇ ਨਾਲ ਕੋਈ ਉਲੰਘਣਾ ਕੀਤੀ ਹੋਈ ਹੈ ਤਾਂ ਇਹਦੇ ਕਰਕੇ ਮਤਲਬ ਦੇਠਾ ਹੋ ਰਹੀਆਂ ਸਾਡੇ ਘਰੇ ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਇੱਕ ਮੁਲਾਜ਼ਮ ਨੂੰ ਫੋਨ ਕੀਤਾ ਅਗਲੇ ਦਿਨ ਸਵੇਰੇ ਹੀ ਇੱਥੋਂ 4 ਵਜੇ ਨਿਕਲ ਗਏ ਜੀ ਇਹਨਾਂ ਨੇ ਬਠਿੰਡੇ ਪਹੁੰਚ ਕੇ ਮੈਨੂੰ ਫੋਨ ਕੀਤਾ 7 ਕੇ 8 ਵਜੇ ਦਾ ਟਾਈਮ ਸੀ ਕਿ ਕੁੜੀ ਦੇ ਘਰ ਦੀ ਲੋਕੇਸ਼ਨ ਮੰਗਵਾ ਤਾ ਮੈਂ ਕੁੜੀ ਨੂੰ ਫੋਨ ਕੀਤਾ ਮੈਂ ਵੀ ਮਨਪ੍ਰੀਤ ਲक्की ਵੀਰਾ ਉੱਥੇ ਖੜਾ ਹੋਇਆ ਬਠਿੰਡੇ ਤਾਂ ਆਪਣੇ ਘਰ ਦੀ ਲੋਕੇਸ਼ਨ ਸੈਂਡ ਕਰ ਦੋ ਇਹ ਕਹਿੰਦੀ ਨਹੀਂ ਮਤਲਬ ਘਰ ਦੇ ਮਨਾ ਕਰ ਰਹੇ ਨੇ ਜੀ ਸਾਹਾ ਵੱਧਿਆ ਹੋਇਆ 3-4 ਨੂੰ ਵਿਆਹ ਕੇ ਰਹਿ ਗਏ ਵੀ ਕੱਚੀ ਰਿਸ਼ਤੇਦਾਰੀ ਹੈ ਹਜੇ ਨਹੀਂ ਆਣਾ ਕੋਈ ਗੱਲ ਨਹੀਂ ਆਪਾਂ ਵਿਆਹ ਅੱਗੇ ਪਾ ਦਾਂਗੇ ਉਹ ਇੱਥੇ ਨਾ ਮੈਂ ਚਲੋ ਫਿਰ ਤੁਹਾਡਾ ਬੈਲਟ ਨੰਬਰ ਤਾਂ ਦੱਸੋ ਕੀ ਹੈ ਇਹਨੇ ਬੈਲਟ ਨੰਬਰ ਵੀ ਨਹੀਂ ਦੱਸਿਆ ਬੈਲਟ ਨੰਬਰ ਸਾਰੇ ਕਿਦਾਂ ਦੱਸਦੀ ਜੀ ਕਿਉਂਕਿ ਟੋਟਲੀ ਫੇਕ ਸੀ ਜਾਲੀ ਵਰਦੀ ਪਾਈ ਫਿਰਦੀ ਸੀ ਔਰ ਇਹਦੇ ਨਾਲ ਬਹੁਤ ਸਾਰੇ ਮੁਲਾਜ਼ਮ ਜਿਹੜੇ ਇਹਦਾ ਸਾਥ ਦੇ ਰਹੇ ਉਹਨਾਂ ਦੀ ਪੂਰੀ ਗੈਂਗ ਹੀ ਆ ਇੱਕ ਜਿਹੜ ਨੂੰ ਇਹ ਆਪਣਾ ਬ੍ਰਦਰ ਦੱਸਦੀ ਸੀ ਜਿਹਦੀ ਲਾਸਟ ਟਾਈਮ ਇਹਨੇ ਡੈਥ ਕੀਤੀ ਆ ਉਹ ਵੀ ਜਾਣੀ ਪੁਲਿਸ ਮੁਲਾਜ਼ਮ ਹੈ ਮੁੰਡਾ ਇੱਕ ਹਾਂਜੀ ਉਹ ਜਿਉਂਦਾ ਹੈ ਜੇ ਉਹ ਜਾਣੀ ਇਹਦਾ ਬ੍ਰਦਰ ਰੀਅਲ 'ਚ ਹੈ ਨਹੀਂ ਉਹ ਪੁਲਿਸ ਮੁਲਾਜ਼ਮ ਹੀ ਹੈ ਮੁੰਡਾ ਔਰ ਉਹ ਬਟ ਇਹਦਾ ਸਾਥ ਦੇ ਰਿਆ ਪੂਰਾ ਇੱਕ ਅਬੋਰ ਤੋਂ ਕੁੜੀ ਸੀਗੀ ਇੱਕ ਮੋਗੇ ਤੋਂ ਜਿਹੜੀ ਆਪਣੀ ਸਿਸਟਰ ਦੱਸਦੀ ਸੀ ਛੋਟੀ ਔਰ ਇੱਕ ਆਪਣਾ ਮੋਹਾਲੀ ਪੁਲਿਸ ਵਾਲੀ ਸੀ ਕੁੜੀ ਅਮਨ ਅਮਨ ਤੇ ਉਸ ਤੋਂ ਇਲਾਵਾ ਇੱਕ ਦੋ ਮੁਲਾਜ਼ਮ ਮੈਨੂੰ ਹੋਰ ਮਿਲੇ ਨੇ ਜੀ ਮੈਂ ਉਹਨਾਂ ਨੂੰ ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਉਹ ਜਦੋਂ ਇਹ ਸਾਰਾ ਕੁਝ ਆਪੇ ਦੱਸ ਦੇਗੀ ਕਿਉਂਕਿ ਇਹਨਾਂ ਦੀ ਤਾਂ ਇੱਕ ਗੈਂਗ ਬਣੀ ਹੋਈ ਸੀ ਸਾਰਿਆਂ ਦੀ ਚੋਲੋ ਜੀ ਬ੍ਰਦਰ ਹੁਣਾਂ ਨੇ ਲੋਕੇਸ਼ਨ ਕਢਾਈ ਨੰਬਰ ਦੀ ਜਦੋਂ ਇਹਨੇ ਕੁਝ ਨਾ ਦੱਸਿਆ ਤਾਂ ਲੋਕੇਸ਼ਨ ਸਿੱਧੀ ਇਹਦੇ ਘਰ ਦੀ ਨਿਕਲੀ ਜੀ ਸਾਨੂੰ ਕੁਝ ਨਾਮ ਹੋਰ ਦੱਸਿਆ ਸੀ ਪਿੰਡ ਦਾ ਜਿਹੜਾ ਅਸੀਂ ਕਾਰਡ ਦੇ ਵਿੱਚ ਕੁਝ ਹੋਰ ਲਿਖਾਇਆ ਸੀ ਤਾਂ ਲੋਕੇਸ਼ਨ ਦੇ ਵਿੱਚ ਕੁਝ ਹੋਰ ਹੀ ਨਿਕਲਿਆ ਉਹ ਤਾਂ ਜਦੋਂ ਅਸੀਂ ਬ੍ਰਦਰ ਉੱਥੇ ਪਹੁੰਚਿਆ ਉਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਜੀ ਜਦੋਂ ਉੱਥੇ ਇੱਕ ਇਹਦਾ ਘਰ ਵਾਲਾ ਹੀ ਮਿਲਿਆ ਬ੍ਰਦਰ ਨੂੰ ਬਾਹਰ ਬ੍ਰਦਰ ਨੇ ਪੁੱਛਿਆ ਵੀ ਇਦਾਂ ਇਹ ਨੰਬਰ ਦੀ ਅਸੀਂ ਕੋਈ ਇਨਕੁਆਰੀ ਕੱਢਣ ਆਏ ਆ ਉਹਨੇ ਕਿਹਾ ਮੇਰੀ ਵਾਈਫ ਦਾ ਨੰਬਰ ਹੈ ਉਹ ਕਹਿੰਦਾ ਘਰੇ ਆ ਜਾਓ ਤੁਸੀਂ ਅੰਦਰ ਜਾ ਕੇ ਨੇ ਆਵਾਜ਼ ਮਾਰੀ ਤੇ ਕਬਾਲ ਕੋਰ ਉਹ ਬਾਹਰ ਆ ਗਈ ਜੀ ਸਾਨੂੰ ਤਾਂ ਮਨਪ੍ਰੀਤ ਕੋਰ ਗਰੇਵਾਲ ਨਾਮ ਦੱਸਿਆ ਹੋਇਆ ਸੀ ਤਾਂ ਬਾਅਦ ਸਾਨੂੰ ਦੱਸਿਆ ਤੇ ਮੇਰੀ ਵਾਈਫ ਆ ਮੇਰੀ ਗੁੜੀਆਂ ਜਿਹੜੇ ਭਰਾ ਦੀ ਗੁੜੀਆਂ ਨੂੰ ਕਹਿੰਦੀ ਸੀ ਮੇਰੀ ਭਤੀਜੀ ਉਹਦੀ ਗੁੜੀਆਂ ਸੀਗੀ 16 ਤੋਂ 17 ਸਾਲ ਦੇ ਸਾਰਾ ਕੁਝ ਜਾਲੀ ਸੀਗਾ ਟੋਟਲੀ ਫੇਕ ਸੀਗਾ ਇੱਕ ਇਹਦਾ ਬੇਟਾ 14 ਸਾਲ ਦਾ ਭਾਈ ਜੀ ਮੋਟਿਵ ਕੀ ਲੱਗਦਾ ਹੈ ਕੀ ਕਿਉਂ ਨੇ ਇਨਾ ਧੋਖਾ ਕਰਿਆ ਸਰ ਉਹ ਸਾਨੂੰ ਲੁੱਟਣਾ ਹੀ ਜਾਂਦੀ ਸੀ ਇਹਨਾਂ ਦਾ ਸਾਡਾ ਪਹਿਲਾਂ ਹੀ ਖਰਚਾ ਕਰਾਤਾ ਜੀ ਸਾਡਾ 14-15 ਲੱਖ ਰੁਪਏ ਦਾ ਖਰਚਾ ਲੱਗ ਚੁੱਕਿਆ ਸੀਗਾ ਜੀ ਜੀ ਸਾਰਾ ਪਹਿਲੇ ਸਭ ਕੁਝ ਕੀਤਾ ਹੋਇਆ ਸੀ ਸਰ ਅਸੀਂ ਗੱਡੀਆਂ ਕੀਤੀਆਂ ਸੀ ਅਸੀਂ ਪੈਲਸ ਕੀਤਾ ਹੋਇਆ ਸੀ ਘਰੇ ਉਸਨੂੰ ਹਲਵਾਈ ਬੈਠੇ ਸੀਗੇ ਸਾਡੇ ਕੈਸ਼ ਸਾਡੇ ਕੋਲ ਮੇਰੇ ਕੋਲ ਲੈ ਕੇ ਗਈ ਜੀ ਦੋ ਤਿੰਨ ਵਾਰੀ ਜਿੱਦਾਂ ਮੈਨੂੰ ਮਿਲਣ ਆਂਦੀ ਰਹੀ ਇੱਥੇ ਸਾਡੇ ਘਰੇ ਆਂਦੀ ਰਹੀ ਆ ਉਹਦੋਂ ਇਹਨੇ ਦੋ ਤਿੰਨ ਵਾਰੀ ਇਹਨੂੰ ਕੈਸ਼ ਦਿੱਤਾ ਇੱਕ ਵਾਰੀ ਮੈਂ 20000 ਦਿੱਤਾ ਤੇ ਉਸ ਤੋਂ ਬਾਅਦ ਕੋਈ ਸੰਪਰਕ ਹੋਇਆ ਨਹੀਂ ਜੀ ਉਸ ਤੋਂ ਬਾਅਦ ਤਾਂ ਜਦੋਂ ਕਲੀਅਰ ਹੋ ਗਿਆ ਫਿਰ ਇਹਨੇ ਮੈਨੂੰ ਬਲੌਕ ਕਰਤਾ ਉਹਦੇ ਨਾਲ ਜਿੰਨੇ ਵੀ ਮੈਂਬਰ ਗੱਲ ਕਰਦੇ ਸੀ ਮੇਰੇ ਨਾਲ ਚਾਹੇ ਜਿਨ੍ਹਾਂ ਨੂੰ ਸਿਸਟਰ ਦੱਸਦੀ ਸੀ ਆਪਣਾ ਜਾਂ ਬ੍ਰਦਰ ਦੱਸਦੀ ਸੀ ਉਹ ਸਭ ਨੇ ਮੈਨੂੰ ਬਲੌਕ ਕਰਤਾ ਜੀ ਜੀ ਸਰ ਇੱਕ ਸਾਲ ਜਿਹੜਾ ਚਾਲ ਦੀ ਸੀ ਉਸ ਤੋਂ ਬਾਅਦ ਜਿਹੜਾ ਪਰਦਾ ਉੱਦ ਕੀਤਾ ਗਿਆ ਉਹ ਹਾਂਜੀ ਹਾਂਜੀ ਸਰ ਮੈਨੂੰ ਆ ਜੀ ਜਿਹੜਾ ਗੈਂਗ ਦਾ ਪਰਦਾ ਫਾਛੋ ਸਰ ਮੈਂ ਤਾਂ ਰਿਕਵੈਸਟ ਕਰਦਾ ਜੀ ਕਿ ਜੋ ਸਾਡੇ ਨਾਲ ਹੋਇਆ ਇਹਦਾ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਇਹ ਹਰਕਤ ਕਰਨ ਤੋਂ ਬਾਅਦ ਮੇਰੇ ਪਾਪਾ ਨੂੰ ਅਟੈਕ ਆਇਆ ਜੀ ਮੇਰੇ ਪਾਪਾ ਐਡਮਿਟ ਰਹੇ ਆ ਬਹੁਤ ਦਿਨ ਹਸਪੀਟਲ ਮੇਰੀ ਮੰਮਾ ਬਿਮਾਰ ਰਹੇ ਆ ਯਾਨੀ ਕਿ ਸਾਡੀ ਪੂਰੀ ਫੈਮਿਲੀ ਡਿਪਰੈਸ਼ਨ ਚ ਰਹੀ ਹੈ ਕਿ ਸਾਨੂੰ ਤਾਂ ਇਨਸਾਫ ਚਾਹੀਦਾ ਔਰ ਜਿੰਨੇ ਵੀ ਮੁਲਾਜ਼ਮ ਮੇਰੇ ਨਾਲ ਸਾਥ ਦੇ ਰਹੇ ਆ ਕਿ ਉਹਨਾਂ ਤੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੋ ਮਿਲਦਾਰ ਇਹੀ ਰਿਕੁਐਸਟ ਕਰਾਂਗਾ ਵੀ ਜੋ ਸਾਡਾ ਖਰਚਾ ਲੱਗਿਆ ਉਸਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਉਹਦੇ ਇਸ ਕੁੜੀ ਤੇ ਔਰ ਜਿੰਨੇ ਵੀ ਇਹ ਗੈਂਗ ਹੈ ਇਹਨਾਂ ਤੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਮੇਰੇ ਵਾਂਗ ਹੋਰ ਮੁੰਡਾ ਇਹਨਾਂ ਦੇ ਐਸੇ ਚਾਂਸੇ 'ਚ ਨਾ ਆ ਸਕੇ ਤਾੜਾ ਨੰਬਰ 5 FIR ਦਰਜ ਕੀਤੀ ਹੈ ਮਾਮਲਾ ਕੀ ਹੈ ਇਹਦੇ 'ਚ ਇੱਕ ਪੰਜਾਬ ਪੁਲਿਸ ਦਾ ਮੁੰਡਾ ਕਾਂਸਟੇਬਲ ਰਕਵਿੰਦਰ ਸਿੰਘ ਤੇ ਜਿਨੇ ਕੰਪਲੇਂਟ ਕਰੀ ਸੀ ਵੀ ਮੇਰੇ ਨਾਲ 8-10 ਲੱਖ ਦੀ ਠੱਗੀ ਹੋਈ ਹੈ ਜੋ ਕਿ ਮਨਪ੍ਰੀਤ ਕੌਰ ਲੜਕੀ ਫਾਜਲਕਾ ਦੀ ਰਹਿਣ ਵਾਲੀ ਹੈ ਜਿਨੇ ਉਹਨੂੰ ਕਿਹਾ ਸੀ ਜਿਹਰੇ ਨਾਲ ਵਿਆਹ ਕਰਾਉਣਾ ਵੀ ਮੈਂ ਪੁਲਿਸ ਦੇ ਵਿੱਚ ਆ ਤੇ ਮੈਂ ਫਾਜਲਕਾ ਸਦਰ ਜੋਬ ਕਰਦੀ ਤੇ ਜਿਨ੍ਹਾਂ ਨੇ ਜਦੋਂ 23 April ਦਾ ਟਾਈਮ ਰੱਖਿਆ ਉੱਥੇ ਅਨਗੇਜਮੈਂਟ ਦਾ ਤਾਂ ਜਿਸ ਦਿਨ ਅੰਗੇਜਮੈਂਟ ਸੀ ਉਹਦੇ ਪਹਿਲਾਂ ਹੀ ਕਾਲ ਕਰਦੀ ਵੀ ਸਾਡੇ ਘਰੇ ਮੌਤ ਹੋ ਗਈ ਤੁਸੀਂ ਨਾ ਆਇਓ ਜਦ ਕਿ ਉਹਨਾਂ ਨੇ ਕਾਫੀ ਸੋਨੇ ਦੇ ਗਿਫਟ ਵੀ ਤੇ ਹੋਰ ਵੀ ਸਮਾਨ ਕੱਪੜੇ ਲੈੜੇ ਵੀ ਕਾਫੀ ਉਹਨੂੰ ਪਹਿਲਾਂ ਦਿੱਤੇ ਹੋਏ ਸੀਗੇ ਫਿਰ ਜਦੋਂ ਲਖਵਿੰਦਰ ਸਿੰਘ ਨੂੰ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਆਪਣੇ ਪਰਿਵਾਰ ਦੇ ਬ੍ਰਦਰ ਨੂੰ ਨਾਲ ਲੈ ਕੇ ਜਦੋਂ ਜਾ ਕੇ ਫਾਜ਼ਲਪੁਰ ਸਦਰ ਤੋਂ ਪਤਾ ਕਰਿਆ ਤਾਂ ਉੱਥੇ ਕੋਈ ਮਨਪ੍ਰੀਤ ਕੌਰ ਨਾਮ ਦੀ ਕੋਈ ਵੀ ਜੜੀ ਆ ਪੁਲਿਸ ਮੁਲਾਜ਼ਮ ਨਹੀਂ ਸੀ ਜਦ ਕਿ ਜਦੋਂ ਮੇਰੀ ਵੀ ਉਹ ਮਿਲੀ ਉਹਨੂੰ ਪਹਿਲਾਂ ਪੁਲਿਸ ਯੂਨੀਫਾਰਮ ਦੇ ਵਿੱਚ ਮਿਲਦੀ ਰਹੀ ਹੈ ਤੇ ਆਪਣੇ ਫੋਟੋ ਵੀ ਜਿਹੜੀਆਂ ਪੁਲਿਸ ਯੂਨੀਫਾਰਮ ਦੇ ਵਿੱਚ ਉਹਨਾਂ ਜਿਹੜੀਆਂ ਦਿਖਾਈਆਂ ਸੀਗ ਅਰੇ ਆਨਲਾਈਨ ਇੰਸਟਾਗ੍ਰਾਮ ਤੇ ਜਦੋਂ ਗੱਲ ਹੋਈ ਨਾ ਉਸ ਤੋਂ ਬਾਅਦ ਹੀ ਇਹਨਾਂ ਦੇ ਅੱਗੇ ਮੋਬਾਈਲ ਨੰਬਰ ਐਕਸਚੇਂਜ ਹੋਏ ਤੇ ਅੱਗੇ ਜਿਹੜੀ ਗੱਲ ਕੋਈ ਤੇ ਜਦੋਂ ਹੋਰ ਉਹਨਾਂ ਨੇ ਲਗਾਈਸ ਪਤਾ ਕੀਤਾ ਤਾਂ ਫਾਜ਼ਲਕਾ ਵਿੱਚ ਛੋਟੀ ਉੜੀਆ ਪਿੰਡ ਜਿਹੜਾ ਉੱਥੇ ਇਹ ਮਨਪ੍ਰੀਤ ਕੌਰ ਆਲਰੇਡੀ ਵਿਆਹੀ ਹੋਈ ਸੀ ਕਹਿੰਦੇ ਹਸਬੰਡ ਦਾ ਨਾਮ ਸੁਖਮਿੰਦਰ ਸਿੰਘ ਸੀ ਤੇ ਇਹਦੇ ਕੋਲ ਇੱਕ ਬੇਟੀ ਵੀ ਸੀ ਤੇ ਇਹ ਸਾਰਾ ਜਦੋਂ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਮੀਨ ਸਾਡੇ ਨਾਲ ਤਾਂ ਇਹ ਫਰਾਡ ਹੋਇਆ ਫਿਰ ਇਹਨਾਂ ਨੇ ਕੰਪਲੇਨਟ ਕਰੀ ਤੇ ਉਸ ਦੀ ਇਨਕੁਆਰੀ ਤੋਂ ਬਾਅਦ ਜਿਹੜੀ ਹੈ ਐਫਆਰ ਦੱਸੀ ਕਿੰਨੇ ਅਮਾਉਂਟ ਟੋਟਲ ਲੈ ਗਏ ਕਿੰਦੇ ਦੀ ਅਮਾਉਂਟ ਦੇ ਆਨੇ ਕਿਤਾ ਇਸ ਸਰ ਟੋਟਲ ਉਹਨਾਂ ਨੇ 10 ਲੱਖ ਦਾ ਕਿਹਾ ਜਿਹੜਾ ਉਹਨਾਂ ਦਾ ਜਿਵੇਂ ਕੋਈ ਪੈਲਸ ਦਾ ਖਰਚਾ ਪਲੱਸ ਜੁਐਲਰੀ ਦਿੱਤੀ ਉਹਨੂੰ ਜਾਂ ਕੱਪੜੇ ਦਿੱਤੇ ਜਾਂ ਟੋਟਲ ਉਹਨਾਂ 10 ਲੱਖ ਦੇ ਕਰੀਬ ਪਰਚਾਸ ਸਰ ਮਾਮਲਾ ਇਹ ਕਿਹੜੇ ਕਿਹੜੇ ਧਾਰਾਂ ਦੇ ਅਧੀਨ ਹੈ ਇਹ 420 ਦੇ ਵਿੱਚ ਸੀ ਫਰਾਡ ਦੇ ਉਹਦੇ ਵਿੱਚ ਜਿਹੜਾ ਉਹਨਾਂ ਨੇ ਐਫਆਰ ਦੱਸੀ ਗ੍ਰਿਫਤਾਰੀ ਹੋ ਗਈ ਕੋਈ ਆਈਟੀ ਐਕਟ ਦੇ ਤਹਿਤ ਉਹਨਾਂ ਲਈ ਨਹੀਂ ਆਈਟੀ ਨਹੀਂ ਇਹਦੇ ਵਿੱਚ ਜਿਹੜਾ ਨੇ ਯੂਨੀਫਾਰਮ ਪਾ ਕੇ ਇਹ ਕੰਮ ਕਰਿਆ ਉਹਦੀ ਅਲੱਗ ਤੋਂ ਇੱਕ ਸੈਕਸ਼ਨ ਜਿਹ ਨੇ ਸਾਡੀ ਰੈਡ ਟੀਮ ਗਈ ਪਈ ਆ ਅਜੇ ਕਰੋ ਫਰਾਰਾ ਕਿਦਾਂ ਸਰ ਲੱਗਦਾ ਜੇ ਕਰੇ ਤਾਂ ਬੱਚਾ ਇਹਦਾ ਹਸਬੰਡ ਹੈ ਕੀ ਉਹਦਾ ਹਸਬੰਡ ਵੀ ਤੇ ਗੁਰਗਨੰਦੇ ਵਿੱਚ ਨਾਲ ਪਈ ਹੈ ਜਿਹੜਾ ਫਸਟ ਇਨਕੁਆਰੀ ਦੇ ਵਿੱਚ ਤਾਂ ਇਹ ਜੀ ਗੱਲ ਹਸਬੰਡ ਬਾਰੇ ਨਹੀਂ ਆਈ ਬਾਕੀ ਜਦੋਂ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਵਿੱਚ ਕਲੀਅਰ ਹੋਊਗਾ